ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ ਠੀਕ ਠਾਕ ਆ।
ਇੱਥੇ ਮੰਜਾ ਸੁੱਟ ਕੇ ਨਾ ਫੇਰ ਤਾਂ ਚੜਾਈ ਕਰੀਏ।
ਲਓ ਜੀ, ਬੰਦੇ ਆਪਣੇ ਦਾ ਜੇ ਖਾਦ ਬੀਰ ਲਾਉਣ ਰਲਾ ਦੋ ਦਾ ਦਾ। ਆਪਣਾ ਨਵਾਂ ਡਰਾਈਵਰ ਆ ਗਿਆ, ਲੱਗਾ ਹੈ ਦੋ ਚਾਰ ਚੱਕਰ ਲਿਆਉਣ। ਤੇ ਹੋਈ।
ਸਾਰਾ ਹੀ ਗੇਅਰ ਬਦਲ ਗਿਆ। ਇੱਥੇ ਵੀ ਕੀਤਾ ਹੈ।
ਖਾ ਲਾ, ਵੇਖ ਲਾ।
ਲਿਫਟ ਲੁਫਟ ਤਾਂ
ਕੀ ਚੱਕਰ ਪੈ ਗਿਆ ਇਹਨੂੰ? ਸਟਾਰਟ ਕਿਉਂ ਨਹੀਂ ਹੋਣ ਡਿਆ?
ਚਲੋ, ਉਦਾਂ ਇੱਥੇ ਹੁੰਦਾ।
ਇੱਥੇ ਹੋਣਾ ਨਿਊਟਰਲ ਹੋ ਉੱਤੇ ਵੇ, ਨਿਊਟਰਲ ਹੋਣ ਡਿਆ। ਹਾਂ, ਹੋਣ ਡਿਆ ਹੈ। ਆ ਹੋ ਗਿਆ। ਤਾਰ ਤੂਰ ਹਿੱਲੀ। ਦੂਜਾ ਲਾ ਲਾ ਦੂਜਾ। ਰੇਸ ਕਰ ਲਾ ਤੇਜ਼। ਨੇ ਕਰੂਗਾ ਤੇਜ਼। ਥੋੜਾ ਡਰਾਈਵਰ ਨਵਾਂ ਆਪਣਾ, ਚਲ ਕੋਈ ਗੱਲ ਨਹੀਂ।
ਆ ਜਾ ਵੀ, ਚਾਹ ਆ ਗਈ। ਲਓ ਜੀ ਮਿੱਤਰੋ, ਬੰਦੇ ਸਾਡੇ ਆ ਗਏ ਚਾਹ ਲੈ ਕੇ।
ਗਾਣਾ ਗੁਣਾ ਤੇ ਲਾਉਂਦੇ ਨੀ ਕੋਈ।
ਤਿੰਨ ਚਾਰ ਕਿੱਲੇ ਰਲਾਤੀ ਕਣਕ।
ਭਾਈ ਫੁੱਲ ਆਵਾਜ਼ ਕਰਕੇ ਲਾਓ ਤੇ।
ਆ ਮੰਗੇ ਚਾਹ।
ਮੈਂ ਤੇ ਲੱਗਾ ਹਾਂ ਪਤੀਲੀ ਨੂੰ ਹੱਥ ਪਾਇਆ ਸੀ। ਸੱਚੀ ਗੱਲ ਆ, ਚਾਹ ਲੱਗਾ ਨਹਾ ਕੇ ਤੇ ਚਲੋ ਮੈਂ ਲੱਗਾ ਪੀਣ ਤੇ ਬੜਾ ਦਾ ਵੀ ਜਾ ਪਹਿਲਾਂ ਚਾਹ ਦੇ ਗਿਆ। ਉਹ ਤੁਹਾਡੇ ਵਾਲਾ ਮੋਟਰਸਾਈਕਲ ਕੱਢਿਆ।
ਦੋ ਸਿਲੰਡਰ ਵਗਣ ਡਿਆ, ਵਿਖਾ ਦੇ ਇੱਧਰ। ਹੱਥ ਕਰਾਉਣ ਡਿਆ ਪੂਰੀ ਨੌ ਹੱਲਾ ਪਾਈਦਾ ਅਗਲੇ ਨੇ। ਲੈ ਲੈ ਲਾਗੇ ਮਹਿੰਦਰਾ ਵੀ ਖਿਲਾਰਦਾ, ਉਧਰ ਵੀ ਚਾਹ ਆ ਗਈ, ਉਹ ਵੀ ਚਾਹ ਪੀਣ ਲੱਗ ਪਏ ਮਹਿੰਦਰਾ ਵਾਲੇ ਵੀ। ਅਸੀਂ ਤੇ ਨੱਪੀ ਕਿੱਲੀਆਂ ਜਾਣਦੇ ਆ, ਜਿੰਨਾ ਚਿਰ ਨੂੰ ਕੋਈ ਸਾਡੇ ਲਾਗੇ ਇੱਕ ਗੇੜਾ ਲਾਉਂਦਾ ਸੀ ਦੋ ਲੈ ਹੀ ਪਾਣੀ ਪੀਏ। ਪੰਜ ਛੇ ਕਿੱਲੇ ਬਣਦਾ, ਛੇ ਕਿੱਲੇ ਅੱਜ ਬੀਜੀ ਗਈ ਕਣਕ।
ਹੂੰ।
ਪੰਜ ਕਿੱਲੇ ਰਹਿ ਗਈ, ਉਹ ਵੀ ਜਾ ਕੇ ਆਪਾਂ ਕਰ
ਚਾ ਵਧੀਆ।
ਉੱਤੇ ਆ ਜਾਂਦਾ ਪਾਣੀ।
ਜਗਰਾਜ ਪੀਣੀ ਚਾਹ?
ਬਸ ਤੁਸੀਂ ਪੀਓ, ਕੋਈ ਨੀ।
ਪਾ ਦੇ ਜਗਰਾਜ ਨੂੰ।
ਚਾਹ ਹੀ ਪੀਵਾ ਹੈਗੀ ਗਲਾਸ ਗਲਾਸ ਗਲੂਸ।
ਕੋਈ ਨੀ, ਤੁਸੀਂ ਪੀਓ।
ਚੱਲ ਫੜ ਲੈ
ਬੋਤਲ ਵੜਦੀ ਨਹੀਂ ਰਿਹਾ। ਉਹ ਵੀ ਸਾਲੀ ਉਹ ਪੱਕੜ ਜਾਣੀ।
ਹੁਣ ਫਿਰ ਫਿਰ ਗਲਾਸ ਵੱਧ ਲੈ।
ਚੱਲ ਵੀਰੇ ਤੂੰ ਪੀ ਲੈ, ਫਿਰ ਮੈਂ ਬਾਅਦ ਚ ਪੀ ਲਾਂਗਾ।
ਅੱਧੀ ਅੱਧੀ ਕਰਕੇ ਪੀ ਲਓ ਤੁਸੀਂ।
ਕੋਈ ਨੀ, ਤੁਸੀਂ ਪੀਓ।
ਆਹੋ ਹੋਈ ਮੈਂ ਚੱਲ ਲੈ ਫੜ, ਅੱਧੀ ਪੀ ਲੈ ਪਹਿਲਾਂ ਤੂੰ।
ਪੀ ਲਓ ਪੀ ਲਓ, ਵੰਡ ਕੇ ਪੀ ਲਓ, ਗਲਾਸੀ ਘਟ ਗਈ, ਕੋਈ ਗੱਲ ਨੀ।
ਤੇ ਉਹ ਤੁਹਾਡੇ ਵਾਲੇ ਮੋਟਰਸਾਈਕਲ ਤੇਲ ਹੈ ਨਹੀਂ, ਇਹ ਆਉਂਦੇ ਫਿਰ ਮੈਂ ਕਿਹਾ ਚੱਲ ਚਾਹ ਦੇ ਕੇ ਜੀ, ਉਹ ਮੋੜ ਕੇ ਲਾ ਆਇਆ ਉੱਥੇ।
ਅੱਛਾ, ਡੈਡੀ ਨੇ ਫਿਰ ਤੁਹਾਨੂੰ ਘਲਾਤਾ।
ਹਾਂ
ਸੱਤ ਸੌ ਪੈਂਤੀ ਮਗਰ ਪਿਆ।
ਹੂੰ ਵੇਖ।
ਚਾਹ ਪੀ ਰਹੇ ਹਾਂ, ਨਾਲੇ ਆਪਾਂ ਸਵਰਾਜ ਨੂੰ ਥੋੜਾ ਜਿਹਾ ਰੈਸਟ ਕਰਾ ਲਈਏ ਕਿਉਂਕਿ ਸਵੇਰ ਦਾ ਚੱਲਿਆ ਬੜਾ। ਹਾਂ ਜਗਰਾਜ,
ਵਧੀਆ।
ਬਹੁਤ ਚੱਲਿਆ ਸਵੇਰ ਦਾ ਯਾਰ, ਥੋੜੀ ਰੈਸਟ ਕਰਾਉਣੀ ਚਾਹੀਦੀ ਸਵਰਾਜ ਨੂੰ।
ਆ ਆਓ ਵੇਖ ਉਧਰ ਉਹ ਵੀ ਕਰਾਉਂਦੇ ਸਿਰੇ ਸਿਲੰਡਰ।
ਹੂੰ ਉਹਨੂੰ ਰੈਸਟ ਨਹੀਂ ਕਰਾਉਂਦੇ ਆ, ਤੈਨੂੰ ਵਿਖਾਉਂਦੇ ਇੱਥੇ ਰਾਤ ਦਿਨ ਚੱਲਦਾ ਆ ਚੱਲਣ ਡਿਆ ਏ। ਲੈ ਵੀ ਟੋਚਨ ਕਿੰਗ, ਟੋਚਨ ਕਿੰਗ ਹੀ ਪੂਰਾ ਉਹ। ਅੱਜ ਥੋੜਾ ਲੇਟ ਹੋ ਗਏ ਆਪਾਂ ਕਿਉਂਕਿ ਸਾਡੇ ਕੋਲ ਵੀਡੀਓ ਸ਼ੂਟ ਹੋਈ ਨਹੀਂ। ਬਾਕੀ ਪੰਜ ਕਿੱਲੇ ਕਣਕ ਰਹਿੰਦੀ ਆ, ਉਹ ਸਵੇਰੇ ਬੀਜਣੀ ਆ। ਬਾਕੀ ਦਾ ਵਲੌਗ ਨੈਕਸਟ ਡੇ 'ਚ ਮਿਲੂਗਾ ਤੁਹਾਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ ਆ, ਬੈਸਟ ਆ। ਸੋ ਕੱਲ ਭਾਈ ਲੇਟ ਹੋ ਗਿਆ ਸੀਗੇ ਕਿਉਂਕਿ ਸੁਹਾਗਾ ਵੱਜਣ ਵਾਲਾ ਰਹਿ ਗਿਆ ਸੀਗਾ ਤੇ ਹੁਣ ਅਸੀਂ ਆ ਗਏ ਪੈਲੀ 'ਚ ਤੇ ਬਾਪੂ ਮਾਰਦਾ ਪਿਆ ਸੁਹਾਗਾ, ਆ ਦੇਖੋ। ਸੋ ਮਿੱਤਰੋ, ਬਾਪੂ ਨੇ ਇੱਥੇ ਸੁਹਾਗਾ ਮਾਰੀ ਜਾਣਾ, ਅਸੀਂ ਥੋੜਾ ਚੱਲਦੇ ਅੱਗੇ ਕਿਉਂਕਿ ਉੱਥੇ ਚਾਚੇ ਹੁਣੀ ਅੱਗੇ ਕਣਕ ਬੀਜਦੇ ਪਏ ਆ ਸੁਪਰ ਸੀਡਰ ਨਾਲ ਤੇ ਚੱਲਦੇ ਉਹਨਾਂ ਕੋਲੋਂ ਵੀ ਹੋ ਕੇ ਆਉਂਦੇ ਆ, ਦੇਖ ਕੇ ਆਉਂਦੇ ਆ ਬਈ, ਚੱਲਦੇ ਉਹਨਾਂ ਕੋਲ। ਲਓ ਜੀ ਮਿੱਤਰੋ, ਆ ਗਏ ਆਪਾਂ ਪੈਲੀ 'ਚ, ਇੱਥੇ ਚੱਲਦਾ ਪਿਆ ਆਪਣਾ ਸੁਪਰ ਸੀਡਰ। ਲਓ ਕਰੋ ਚੈੱਕ। ਇਹ ਬੰਦਾ ਆਪਣਾ ਦੂਰੋਂ ਚੱਲ ਕੇ ਆਇਆ ਸੁਪਰ ਸੀਡਰ ਲੈ ਕੇ। ਕਿੱਦਾਂ, ਵਧੀਆ ਚੱਲਦਾ?
ਪੂਰਾ ਓਕੇ ਆ। ਤੁਹਾਡੇ ਸਾਹਮਣੇ ਸਫਾਈ ਬੋਲਿਆ।
ਚੱਲ ਸੈੱਟ ਹੈ।
ਵੱਟ ਕੱਢੀ ਜਾਂਦੇ ਆ ਪੂਰੇ ਹੈ। ਡਰਾਈਵਰ ਘੈਂਟ ਆਪਣਾ ਉੱਤੇ। ਤੇ ਸਫਾਈ ਤੇ ਠੀਕ ਆ ਪੂਰੀ ਆ। ਇੱਕ ਅੱਠ ਸੌ ਪਚਵੰਜਾ ਆਪਣਾ ਉੱਪਰ ਖੜਾ ਝੋਟਾ, ਕਰੋ ਚੈੱਕ। ਵੀ ਆ ਉੱਥੇ ਮੋੜ ਤੇ ਪਾਉਨੇ ਆ ਜਾ, ਬੀ ਪਾ ਲਈਏ। ਉਹ ਰੋਕ ਲਾ, ਇੱਥੇ ਪਾ ਲਓ।
ਆ ਲੱਗਦੀ ਓਏ।
ਵੀ ਤੇ ਹੈਗਾ ਜੇ। ਖਾਦ ਇਧਰਲੀ ਸਾਈਡ ਅੜੀ ਆਪਦੀ
ਉਹਨੂੰ ਕਰ ਦਿੰਦੇ ਆ, ਉਹ ਗੜੇਲੀਆਂ ਹੁੰਦੀਆਂ ਨਾ ਖਾਦ 'ਚ, ਉਹ ਅੜ ਜਾਂਦੀਆਂ ਆ।
ਅੜ ਜਾਂਦੀਆਂ।
ਕਰੀ।
ਕਰ ਲੋ ਸੈੱਟ ਬਟਨ ਨੂੰ। ਹਾਂ, ਹੁਣ ਖੁੱਲ ਗਈ ਆ।
ਗੇਰ ਦੇ।
ਉਹ ਕੁੱਬ ਪਿਆ ਨਾ ਨਾਲੀ ਨੂੰ, ਉਹ ਠੰਡ ਕਾਰਨ ਕੁੱਬ ਪੈ ਜਾਂਦਾ ਨਾਲੀ ਨੂੰ, ਬਸ ਸਿੱਧੀ ਨਹੀਂ ਹੁੰਦੀ ਉਹ।
ਆ ਤਾਂ ਕਰਕੇ ਇੱਕ ਬੰਦਾ ਆਪਣਾ ਨੁਕਰਾਂ ਨਕਰਾਂ ਕੱਢੀ ਜਾਂਦਾ ਇੱਧਰ।
ਇਹਨੂੰ ਥੱਲੇ ਕਰ।
ਵੀ ਕਿਹੜਾ ਵਾ? ਅੱਠ ਸੌ ਬਹੱਤਰ, ਅੱਠ ਸੌ ਬਹੱਤਰ।
ਕਰੇ ਚਾਲੂ।
ਇਹ ਬਾਹਰ ਕੱਢੀਆਂ ਪਾਈਪਾਂ। ਉੱਠਦਾ ਪੂਰਾ ਜੀ।
ਤੂੰ ਕੀ ਦਿਆ ਕਰਨ?
ਦੇਖੋ ਜੀ, ਦੋ ਬੰਦੇ ਇੱਧਰ।
ਕੀ ਬਣਾ ਲਿਆ?
ਫੜੋ ਜੀ ਮਾਂ।
ਹਾਂ, ਕੇਰਲੀ ਕਣਕ।
ਹਾਂਜੀ।
ਮਜ਼ਾ ਆਉਂਦਾ ਪੂਰਾ ਸੁਪਰ ਸੀਡਰ ਚਲਾਉਣ ਤੇ?
ਪੂਰਾ ਨਜ਼ਾਰਾ ਆਉਂਦਾ ਮੈਂ।
ਅੱਛਾ।
ਹਾਂ।
ਸਵਰਾਜ ਬੜਕ ਚੈੱਕ ਕਰੋ। ਲਓ ਜੀ ਮਿੱਤਰੋ, ਅਸੀਂ ਆ ਗਏ ਇੱਥੇ ਵਾਪਸ ਬਾਪੂ ਕੋਲੇ। ਉਧਰ ਬੰਦੇ ਆਪਣੇ ਸੁਪਰ ਸੀਡਰ ਦੇ ਕੱਢੀ ਜਾ ਰਹੇ ਵੱਟ, ਤੇ ਇੱਥੇ ਆਪਾਂ ਆ ਗਏ ਬਾਪੂ ਕੋਲ ਫਿਰ ਵਾਪਸ, ਕਿਉਂਕਿ ਬਾਪੂ ਨੂੰ ਭੇਜਦੇ ਆ ਘਰੇ, ਨਹੀਂ ਤੂੰ ਰੋਟੀ ਖਾਇਆ ਤੇ ਅਸੀਂ ਮਾਰਦੇ ਪਈ ਸੁਹਾਗਾ, ਕਿਉਂਕਿ ਬਾਪੂ ਸਵੇਰ ਦਾ ਸੁਹਾਗਾ ਮਾਰਨ ਡਿਆ ਪੈਲੀ 'ਚ।
ਵਾਓ।